ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਬਟਾਲਾ, ਤਹਿਸੀਲ ਵੀ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਮਨੀਸ਼ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ। ਤਿੰਨ ਸੂਈਆਂ ਵਾ ਤੇ ਇੱਕ ਗੱਭਣ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਸਭ ਵਧੀਆ ਜੀ।
ਹਾਂਜੀ, ਕਿਰਪਾ ਜੀ।
ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਮੇਰਾ ਭਾਜੀ ਮਨੀਸ਼ ਜੀ।
ਹਾਂਜੀ।
ਸ਼ਹਿਰ ਆਪਣਾ ਬਟਾਲਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ।
ਮੋਬਾਈਲ ਨੰਬਰ 8360101098, ਇਸੇ ਨੰਬਰ ਤੇ WhatsApp ਚੱਲਦਾ ਜੀ।
ਠੀਕ ਹੈ ਜੀ। ਚਾਰ?
ਹਾਂਜੀ, ਚਾਰ, ਇੱਕ ਪੰਜ ਹੀ। ਕੱਲ ਤੁਹਾਨੂੰ ਫੋਨ ਤੇ ਗੱਲ ਕੀਤੀ ਕਿ ਤੋਹਫਾ ਪਾਉਣਾ ਸਾਹੀਵਾਲ ਦਾ ਬਹੁਤ ਚੰਗਾ ਨਗੀਨਾ ਸੀ।
ਨਗੀਨਾ ਤੁਸੀਂ ਕਹਿੰਦੇ ਸੀ ਕਿ ਸਾਹੀਵਾਲ ਦਾ ਲਿਆਂਦਾ ਸੀ।
ਉਹ ਤੁਹਾਨੂੰ ਪਹਿਲਾਂ ਹੀ ਕਹਿੰਦੇ ਕਿ ਭਾਜੀ ਇਹ ਵਿਕ ਜਾਣੀ ਹੈ ਤੇ ਉਹੀ ਕੰਮ ਹੋਇਆ ਕੱਲ ਸ਼ਾਮੀ ਉਹ ਵਿਕ ਗਈ।
ਹਾਂਜੀ ਹਾਂਜੀ। ਬਾਕੀ ਅਸੀਂ ਵੀ ਮਾਫੀ ਚਾਹੁੰਦੇ ਹਾਂ ਕਿ ਕਿੰਨੇ ਦਿਨਾਂ ਦਾ ਆਪਣੀ ਗੱਲ ਹੁੰਦੀ ਤੇ ਪਹੁੰਚਿਆ ਨਹੀਂ ਗਿਆ।
ਕੋਈ ਗੱਲ ਨਹੀਂ, ਚਲੋ। ਆ ਲਾਰੇ ਬਾਬਾ ਦਿਨ ਚਲੋ ਲੱਗਦੇ ਰਹੇ, ਕੋਈ ਗੱਲ ਨਹੀਂ, ਮਜਬੂਰੀਆਂ ਹੋ ਜਾਂਦੀਆਂ, ਕਿਸੇ ਵੇਲੇ ਕੋਈ ਕੰਮ ਹੀ ਹੋ ਗਿਆ, ਤੁਹਾਨੂੰ ਵੀ ਪੈ ਗਿਆ ਹੋਣਾ ਨਾ ਜ਼ਰੂਰੀ, ਤੇ ਨਹੀਂ ਆਇਆ ਗਿਆ।
ਹਾਂਜੀ ਹਾਂਜੀ। 4-5 ਦਿਨ ਹੀ ਨਿਕਲ ਗਏ ਆਪਣੇ ਇਸ ਤਰ੍ਹਾਂ ਹੀ।
ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ,
ਠੀਕ ਹੈ, ਤੇ ਚਲੋ ਕਰੀਏ ਫਿਰ ਸ਼ੁਰੂ।
ਦਰਸ਼ਨ ਮੇਲੇ ਹੋ ਗਏ ਆ ਕਿ ਇੰਨਾ ਬੜਾ ਵਾ।
ਹਾਂਜੀ ਹਾਂਜੀ।
ਮੁੜ ਜਾ ਪੁੱਤ।
ਠੀਕ, ਤੇ ਹੁਣ ਸਾਹੀਵਾਲ ਗਾਂ ਜਿਹੜੀ ਵਿਕ ਗਈ ਆ, ਹਨਾ?
ਹਾਂਜੀ, ਬਹੁਤ ਤੋਹਫਾ ਸੀ ਉਹ ਤੇ ਵਿਖਾਲਣ ਵਾਲਾ ਹੀ ਤੋਹਫਾ ਹੀ ਇਹਨੂੰ ਕਹਿੰਦੇ ਨਾ।
ਠੀਕ ਹੈ। ਠੀਕ ਹੈ, ਚਲੋ।
ਹਾਂਜੀ, ਇਹੋ ਜਿਹੀਆਂ ਚੀਜ਼ਾਂ ਵਿਖਾਲਣ ਨੂੰ ਜੀ ਕਰਦਾ, ਵਿਕਣ ਨਾ ਵਿਕਣ ਗੱਲ ਬਾਅਦ ਚ ਹੀ ਆ।
ਹਾਂਜੀ ਹਾਂਜੀ, ਆਹੋ, ਕਈ ਵਾਰੀ ਚੀਜ਼ ਸ਼ੌਂਕ ਨਾਲ ਲਿਆਂਦੀ ਹੁੰਦੀ ਆ।
ਇੱਕ ਹੁੰਦਾ ਸ਼ੌਂਕ ਹੁੰਦਾ ਕਿ ਵਿਖਾਲੀ ਚੀਜ਼ ਹੀ ਬਹੁਤ ਯੂਨੀਕ ਚੀਜ਼ਾਂ ਨਿਕਲਦੀਆਂ ਉਹੋ ਜਿਹੀਆਂ।
ਠੀਕ ਆ।
ਹਾਂਜੀ
ਠੀਕ ਹੈ, ਤੇ ਚਲੋ ਫਿਰ ਜਿਹੜੇ ਹੁਣ ਤੋਹਫੇ ਹੈਗੇ ਇਹੀ ਦਿਖਾ ਦਈਏ ਫਿਰ।
ਹਾਂਜੀ, ਜਿਹੜੇ ਹੁਣ ਇਸ ਟਾਈਮ ਹੈਗੇ ਨੇ ਉਹ ਦਿਖਾ ਦਈਏ।
ਤੇ ਸਭ ਤੋਂ ਪਹਿਲਾਂ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਗਾਂ ਵਾ,
ਬਹੁਤ ਠੰਡੀ ਧੀਰੀ ਹੈ।
ਦੱਸੀਏ ਇਹਦੇ ਬਾਰੇ।
ਇਹ ਸੂਈ ਜੇ ਹਰਪ੍ਰੀਤ ਜੀ।
ਅੱਛਾ ਜੀ।
ਹਾਂਜੀ, ਆਹ ਬੱਚਾ ਇਹਦਾ ਦਿਖਾ ਦਿਓ।
ਵੱਛਾ ਕਿ ਵੱਛੀ ਜੀ?
ਬੱਚਾ ਜੇ।
ਠੀਕ ਹੈ।
ਹਾਂ,
ਤੇ ਕਿੰਨੇ ਦਿਨ ਹੋਏ ਸੂਈ ਨੂੰ?
ਸੂਈ ਵੇਖੋ ਮੇਰੇ ਕੋਲ ਹੁਣੇ ਆਈ ਹੈ ਕੋਈ 12 ਕੁ ਵਜੇ। ਹਾਂਜੀ, 11 12 ਵਜੇ ਦੇ ਲਾਗੇ ਬੰਨੇ ਲਿਆਂਦੀ ਹੈ।
ਅੱਛਾ, ਅੱਜ ਹੀ ਆਈ ਆ।
ਸੂਈ ਨੂੰ ਦਿਨ 10 ਦੱਸਦੇ ਆ, 15 ਵੀ ਹੋ ਸਕਦੇ, 16 ਵੀ ਹੋ ਸਕਦੇ ਜੀ, ਠੀਕ ਹੈ ਨਾ।
ਅੱਛਾ। ਦੁੱਧ ਕਿੰਨਾ ਤਿਆਰ ਜੇ?
ਦੁੱਧ ਤੇ 20 ਕਿਲੋ ਦੀ ਗਰੰਟੀ ਦੀ ਆਈ ਜੇ।
20 ਕਿਲੋ ਤਿਆਰ ਆ।
ਹਾਂ, ਆਪਾਂ 18 ਕਿਲੋ, 17 18 ਕਿਲੋ ਦੀ ਗਰੰਟੀ ਦਾਂਗੇ, ਕਿਉਂਕਿ ਮੈਂ ਦੁਪਹਿਰੀ 2-2.5 ਕਿਲੋ ਚੋ ਕੇ ਪਾਸ ਕਰਕੇ ਲਿਆਂਦੀ ਹੈ ਤੇ ਹਜੇ ਵੀ ਵੱਛੀ ਵੇਖ ਲਓ, ਸ਼ਾਮਾਂ ਨੂੰ ਕੀ ਬਣਨਾ ਇਹਨੇ।
ਅੱਛਾ। ਠੀਕ ਆ।
ਹਾਂਜੀ, ਕਿਉਂਕਿ ਝੂਠ ਮਾਰਨ ਮੈਂ ਵੀ 20 ਦੀ ਦੇ ਦਾਂ, ਕਿਲੋ 2 ਕਿਲੋ ਤੁਹਾਨੂੰ ਪਤਾ ਗਰਮੀ ਕਰਕੇ ਕੇਵਲ ਫਰਕ ਪੈ ਜਾਂਦਾ।
ਚਲ। ਹਾਂਜੀ, ਆਹੋ, ਵੀ ਹੁਣ ਤੁਹਾਡੇ ਕੋਲ ਜਗ੍ਹਾ ਬਦਲੀ, ਗਾਂ ਫੇਰ ਜਗ੍ਹਾ ਬਦਲ ਜਾਣੀ ਤੇ ਥੋੜਾ ਫਰਕ ਤੇ ਪਾ ਹੀ ਜਾਂਦਾ ਪਸ਼ੂ।
ਹਾਂ, ਬਸ ਬਸ, ਹਜੇ ਆਈ ਹੈ ਤੇ ਆਪਾਂ ਚਲੋ ਉਹਨਾਂ ਦੇ ਦੱਸਣ ਮੁਤਾਬਕ ਉਹ ਨਹੀਂ ਆਂਦੇ ਸੀ, ਆਪਾਂ 2-3 ਕਿਲੋ ਘੱਟ ਕਹਿ ਤਾ ਉਹਨਾਂ ਨਾਲੋਂ।
ਹਾਂਜੀ ਹਾਂਜੀ।
ਹਾਂਜੀ, ਬਾਕੀ ਦੁੱਧ 25 ਕਿਲੋ ਚਵਾਊਗੀ ਹਜੇ।
ਤੋਰੋ ਫਿਰ। ਠੀਕ ਆ।
ਕੱਦ ਕਾਠ ਪੂਰਾ ਵੱਡਾ।
ਬਾਕੀ ਅਜੇ ਤਾਜ਼ਾ ਹੀ ਆ ਬੱਚਾ, ਬਹੁਤੇ ਦਿਨਾਂ ਦਾ ਵੀ ਨਹੀਂ ਆ।
ਚਲੋ ਆਪਾਂ ਤਾਂ ਦੱਸਣ ਦੇ ਦਿਨ ਕਿਉਂਕਿ ਸਾਡੇ ਘਰੇ ਘਰ ਸੂਈ ਆ, ਕੋਈ 2-4 ਦਿਨ ਵੱਧ ਵੀ ਹੋ ਸਕਦੇ, ਘੱਟ ਵੀ ਹੋ ਸਕਦੇ ਆ।
ਹਾਂਜੀ ਹਾਂਜੀ।
ਬਾਕੀ ਕੱਦ ਵਜਨ ਵਾਲੀ ਜੀ ਵੈੜ,
ਹਾਂਜੀ ਹਾਂਜੀ। ਬਾਕੀ ਕੱਦ ਕਾਠ ਚੰਗਾ ਵਾ, ਰੰਗ ਰੂਪ ਵੀ ਚੰਗਾ।
ਠੰਡੀ ਧੀਰੀ ਵੀ ਬਹੁਤ ਜ਼ਿਆਦੀ ਆ, ਜਿੱਥੇ ਮਰਜ਼ੀ ਬਹਿ ਜਾਓ।
ਬਾਕੀ ਸ਼ਾਮ ਤੱਕ ਆਪਣਾ ਦੁੱਧ ਦੇ ਹਿਸਾਬ ਨਾਲ ਹਵਾਨਾ ਜਿਹੜਾ ਪੂਰਾ ਭਰ ਜਾਊਗੀ।
ਬਹੁਤ ਵਧੀਆ ਲੇਵਾ ਭਰਦੀ ਸ਼ਾਮ ਨੂੰ ਜੀ।
ਕਰਮਾਂ ਵਾਲੀ ਏ।
ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ, ਤੇ ਰੰਗ ਰੂਪ ਦੀ ਵੀ ਜਿਹੜੀ ਚੰਗੀ ਆ।
ਹੈ ਵੀ ਠੰਡੀ ਧੀਰੀ ਜੇ ਬਹੁਤ ਜ਼ਿਆਦੀ ਆ ਜੀ।
ਠੀਕ ਆ।
ਆ ਧਾਰਾ ਮਾਰ ਕੇ ਦਿਖਾ ਦੇਣਾ ਬਿਲਕੁਲ। ਹਾਂ,
ਬਿਲਕੁਲ ਸਾਫ਼ ਚਵਾਈ ਆ ਜਿਹੜੀ।
ਚੋਣ ਚਾਣ ਵਧੀਆ, ਠੰਡੀ ਧੀਰੀ ਹੈ ਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਵੇਖੋ ਜਿੱਡਾ ਕੱਦ ਕਾਠ ਆ ਤੇ ਮੁੱਲ ਤੇ ਭਾਵੇਂ ਦਾ 70 75 ਕਰੀ ਜਾਈਏ, ਕਿਉਂਕਿ ਆਪਾਂ ਨੂੰ ਪਹਾੜ ਮਿਲੀ ਹੈ, ਪਹਾੜਾਂ ਦੇ ਦੇਣੀ, ਛੋਟਾ ਜਿਹਾ ਮੁੱਲ ਇਹਦਾ ਕਰਨਾ ਵਾ।
ਕਿੰਨਾ ਕੁ ਛੋਟਾ ਕਰ ਦੇਣਾ?
ਮੁੱਲ ਕੋਈ 60 ਨਹੀਂ, ਕੋਈ 65 ਨਹੀਂ।
ਅੱਛਾ।
55,000 ਰੁਪਇਆ ਮੁੱਲ ਜੀ।
ਅੱਛਾ, ਤੇ ਵਿੱਚੋਂ ਛੋਟ ਛਾੜ ਮੌਕੇ ਤੇ ਹੋਰ ਕਰ ਦੋਗੇ?
ਹਾਂਜੀ, ਕਰ ਦਾਂਗੇ, 52,000 ਦੀ ਦੇ ਦਾਂਗੇ।
52,000 ਦੀ।
ਹਾਂਜੀ, ਦੁੱਧ 25 ਕਿਲੋ ਤੇ ਜਾਊਗੀ।
ਠੀਕ ਹੈ। ਤੇ ਮੌਕੇ ਤੇ ਹੁਣ 18 ਲੀਟਰ ਦੇ ਕਰੀਬ ਘਰੋਂ ਚਵਾ ਦੋਗੇ?
ਹਾਂਜੀ, ਕੱਦ ਕਾਠ ਵਾਲੀ ਮੈਂ ਕਿਹਾ ਜੀ ਚਵਾ ਕੇ ਦਾਂਗੇ ਅਸੀਂ। 20 ਕਿਲੋ ਦੀ ਆਈ, ਹੋ ਸਕਦਾ 20 ਨਿਕਲੇ ਦੁੱਧ, ਪਰ 2-3 ਕਿਲੋ ਆਪ ਘੱਟ ਦੱਸਿਆ ਭਾਜੀ, ਕਿਸੇ ਵੇਲੇ ਗਰਮੀ ਨਾਲ ਵਾਧਾ ਘਾਟਾ ਡੰਗਰ ਕਰ ਜਾਂਦਾ।
ਅੱਛਾ। ਹਾਂਜੀ ਹਾਂਜੀ।
ਬਾਕੀ ਠੰਡੀ ਧੀਰੀ, ਸ਼ਾਮ ਨੂੰ ਵੇਖਿਓ ਆ ਕਿੱਥੇ ਟਾਪੀ ਲਾਣਾ ਨੇ। ਆ ਨੁੱਚੜਨ ਵਾਲਾ ਲੇਵਾ ਵੇਖੋ ਕਿੱਦਾਂ ਲਈ ਫਿਰਦੀ ਹੈ।
ਠੀਕ ਆ। ਠੀਕ ਆ। ਤੇ ਬਾਕੀ ਦੂਸਰੇ ਪਾਸੇ ਤਾਂ ਪ੍ਰਿੰਟ ਇਹਦਾ ਦੇਖ ਸਕਦੇ ਜੀ।
ਨਹੀਂ ਨਹੀਂ, ਬਾਕੀ ਕੱਦ ਕਾਠ ਵੱਡਾ ਵਾ, ਬਹੁਤ ਸਾਫ਼ ਆ।
ਤੇ
ਥੋੜੀ ਭੁੱਖੀ ਲੱਗਣ ਦੀ ਕਿਉਂਕਿ ਹੁਣੇ ਆਈ ਹੈ ਤੇ ਸਾਡੇ ਕੋਲ ਤੁਹਾਨੂੰ ਪਤਾ ਹੁੰਦੀ ਤੂੜੀ ਆ, ਥੋੜਾ ਜਿਹਾ ਤੂੜੀ ਤੋਂ ਡੰਗਰ ਕਰਦਾ।
ਹਾਂਜੀ ਹਾਂਜੀ।
ਹਾਂਜੀ, ਜਿਹੜੀਆਂ ਮਰਜ਼ੀ ਦਿਖਾ ਦਿਓ, ਸਾਰੀਆਂ ਦਿਖਾਉਣੀਆਂ, ਬਾਅਦ ਚ ਤੋਹਫਾ ਦਿਖਾ ਦਾਂਗੇ।
ਹਾਂਜੀ, ਹੁਣ ਕਿਹੜੀ ਦਿਖਾ ਦਈਏ ਜੀ? ਹੁਣ
ਇੱਕ ਗਿਫਟ ਪਾਉਣਾ ਆ, ਨਿੱਕਾ ਜਿਹਾ ਗਿਫਟ ਪਾਉਣਾ, ਤਾਜ਼ਾ ਸੂਇਆ ਗਿਫਟ ਆ।
ਇੱਕ ਆ ਐਂਡ ਤੇ ਹੌਲੇ ਭਾਅ ਤੁਹਾਨੂੰ ਦਿਖਾਉਣੀ ਆ। ਇਹ ਵੀ ਤਾਜੀ ਸੂਈ ਆ। ਤੇ ਹੁਣ ਇੱਕ ਆ ਵੀ ਚਿੱਟੇ ਰੰਗ ਦੀ ਵੈੜ ਤੁਹਾਨੂੰ ਦਿਖਾਉਣੀ ਆ।
ਆਹ ਦਿਖਾ ਦਈਏ,
ਆਪ ਵੀ ਚਿੱਟੇ ਰੰਗ ਦੀ ਆ ਤੇ ਮਗਰ ਵੱਛੀ ਵੀ ਬੜੀ ਕਮਾਲ ਚਿੱਟੇ ਰੰਗ ਦੀ ਆ ਜਿਹੜੀ ਸੇਮ ਟੂ ਸੇਮ ਗਾਂ ਵਰਗੀ।
ਵੱਛੀ ਬਹੁਤ ਚੰਗੀ ਹੈ, ਬਹੁਤ ਨਸਲੀ ਵੱਛੀ ਹੈ।
ਆਹ ਦੇਖ ਸਕਦੇ ਆ ਜਿਹੜੀ ਵੱਛੀ ਆ ਇਹਦੇ ਮਗਰ, ਕਾਫੀ ਪਿਆਰੀ ਚਿੱਟੇ ਰੰਗ ਦੀ ਵੱਛੀ ਆ ਜਿਹੜੀ ਇਹਦੇ ਮਗਰ। ਬੜਾ ਪ੍ਰਿੰਟ ਪਿਆਰਾ ਵਾ ਇਹਦਾ ਵੀ। ਕਿੰਨੇ ਦਿਨ ਹੋ ਗਏ ਵੀਰ ਜੀ ਨਾ ਸੂਈ ਨੂੰ?
ਇਹ ਸੂਈ ਨੂੰ ਅੱਜ ਹੋ ਗਏ ਜੇ 10 ਤੋਂ 11 ਦਿਨ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਹਾਂ, ਦੁੱਧ ਕੋਲ ਇਸ ਟਾਈਮ 12 ਕੁ ਕਿਲੋ ਜੀ।
ਤਿਆਰ ਜਿਹੜਾ ਆ, ਗਰਮੀ ਵੀ ਕਾਫੀ ਪਈ ਆ ਨਾ ਹੁਣ।
ਹਾਂਜੀ, ਗਰਮੀ ਗੁਰਮੀ ਕਰਕੇ ਵੰਡ ਘੱਟ ਪਾਉਂਦੇ ਆ। ਹਾਂਜੀ, ਸਾਡੇ ਸੇਕਾ ਬਹੁਤ ਪੈਂਦਾ, ਨਾਲੇ ਪੈਂਦੀ ਤੂੜੀ ਆ, ਥੋੜਾ ਫਰਕ ਪੈਂਦਾ ਨਾ, ਹਰੇ ਤੇ ਗਾਵਾਂ ਮੰਨਦੀਆਂ।
ਹਾਂਜੀ ਹਾਂਜੀ, ਆਹ ਹਰਿਆ ਨਹੀਂ ਹੁੰਦਾ। ਠੀਕ ਆ। ਤੇ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਦੁੱਧ ਸੇਵਾ ਦਾ ਵੇਖੋ 15 ਵੀ ਚਵਾ ਸਕਦੀ ਹੈ, 14 ਵੀ ਚਵਾ ਸਕਦੀ ਹੈ, 16 ਵੀ ਚਵਾ ਸਕਦੀ ਹੈ, ਇਸ ਟਾਈਮ ਇੰਨਾ ਕੁ ਹੈਗਾ ਜੀ।
ਤੋਰ ਦੋ ਫਿਰ ਇਹਨੂੰ। ਬਾਕੀ ਇਹ ਆ ਵੀ ਕੱਦ ਕਾਠ ਚੰਗਾ ਵਾ ਤੇ ਮਗਰ ਵੱਛੀ ਵੀ ਚੰਗੇ ਟੀਕੇ ਦੀ ਆ ਜਿਹੜੀ। ਥੋੜਾ ਜਿਹਾ ਚੱਬੂ ਤੋਂ ਕਰਦੀ ਆ।
ਇਹ ਵੀ ਠੰਡੀ ਧੀਰੀ ਜੀ, ਦਿਖਾ ਦਿਓ ਧਾਰਾਂ ਧੁਰਾਂ ਮਾਰ ਕੇ। ਇਹ ਵੀ ਠੰਡੀ ਧੀਰੀ ਜੀ ਗਾਂ ਪੂਰੀ।
ਠੀਕ ਆ।
ਅਰੇ ਚਵਾ ਵੇਖ ਲਓ,
ਚਵਾ ਜਿਹੜਾ ਇਹਦਾ ਵੀ ਚਾਰੇ ਥਣਾਂ 'ਚ ਬਿਲਕੁਲ ਸਾਫ਼ ਆ ਜਿਹੜਾ, ਤੇ ਹੈਗੀ ਠੰਡੀ ਧੀਰੀ ਆ
ਕੱਦ ਕਾਠ ਬਹੁਤ ਵੱਡਾ ਜੀ, ਪਰ ਥੋੜਾ ਜਿਹਾ ਰੁੱਖੇ ਨੇ ਡੰਗਰ ਸਾਂਭਣ ਸੁੰਭਣ ਵਾਲੇ।
ਤੇ ਚੰਗੇ ਕੱਦ। ਗਾਵਾਂ ਜਿਹੜੀਆਂ ਵੱਡੇ ਕੱਦ ਵਾਲੀਆਂ ਵਾ ਤੇ ਥੋੜਾ ਜਗ੍ਹਾ ਦਾ ਵਾਧਾ ਘਾਟਾ ਵਾ।
ਮੀਂਹ ਮੂੰਹ ਪੈਣ ਕਰਕੇ ਚੱਕਰ ਚੁੱਕਰ ਵੀ ਹੋਇਆ ਨਾ, ਤੁਰਿਆ ਤੁਰਿਆ ਥੋੜਾ ਘੱਟ।
ਚਿੱਕੜ ਹੋ ਗਿਆ ਲਾਗੇ ਮੀਂਹ ਪੈਣ ਕਰਕੇ, ਮੀਂਹ ਵੀ ਕਾਫੀ ਪੈ ਗਏ ਆ।
ਤੇ ਇਹਦਾ ਵੀਰ ਜੀ ਫਿਰ ਕਿੰਨਾ ਮੁੱਲ ਰੱਖ ਦੇਣਾ ਜੀ?
ਇਹਦਾ ਮੁੱਲ ਹੈ ਜਾਇਜ਼ ਹੀ ਆ, ਪਰ ਫੋਨ ਤੇ ਕਰਾਂਗੇ, ਇਹਦੀ ਨਾ ਗੱਲਬਾਤ ਚੱਲਣ ਡਈ, ਸ਼ਾਮਾਂ ਨੂੰ ਉਹਨਾਂ ਨੇ ਆਉਣਾ ਵਾ।
ਅੱਛਾ।
ਉਹਨਾਂ ਦੀ ਗੱਲਬਾਤ ਚੱਲਣ ਡਈ, ਉਦਾਂ ਮੇਰਾ ਵੀਰ ਫੋਨ ਲਾ ਕੇ ਪੁੱਛ ਲੈ। ਰੇਟ ਬਿਲਕੁਲ ਜਾਇਜ਼ ਹੀ ਹੋਊਗਾ ਇਹਦਾ ਇਹਨੂੰ।
ਠੀਕ ਹੈ। ਅੱਛਾ, ਛੋਟਾ ਜਿਹਾ ਹੀ ਆ ਰੇਟ ਕੇ?
ਮੁੱਲ ਛੋਟਾ ਜਿਹਾ ਹੋਊਗਾ, ਗੱਲਬਾਤ ਚੱਲਣ ਡਈ, ਜੇ ਤੇ ਉਹ ਲੈ ਕੇ ਸ਼ਾਮਾਂ ਤੱਕ ਠੀਕ ਹੈ, ਨਹੀਂ ਤੇ ਆਪਾਂ ਫਿਰ ਮੁੱਲ ਇਹਦਾ ਦੱਸ ਹਾਂਜੀ ਹਾਂਜੀ।
ਠੀਕ ਹੈ। ਚਲੋ ਕੋਈ ਫੋਨ ਲਾ ਕੇ ਪੁੱਛ ਲੈ ਹਨਾ ਇੱਕ ਵਾਰੀ।
ਬਾਕੀ ਸ਼ਾਮਾਂ ਨੂੰ ਪੂਰੀਆਂ ਭਰਦੀਆਂ ਜੇ, ਕੋਈ ਬਾਜ਼ਾਰ ਨਹੀਂ ਜੇ ਲੱਗੇ।
ਇਹ ਟਾਈਮ ਹੀ ਦੁਪਹਿਰ ਦਾ ਵਾ।
7:30 8 ਵਜੇ ਦੀ ਚੁਆਈ ਜੇ ਮੇਰੀ।
ਠੀਕ ਹੈ ਜੀ।
ਨਾਲ ਥਣ ਗੁੱਲ ਬਹੁਤ ਵਧੀਆ ਲੱਗਾ ਵਾ।
ਠੀਕ ਹੈ। ਤੇ ਹੁਣ ਇੱਕ ਆ ਗੱਬਨ ਜੇ, ਇਹ ਕਿੰਨੇ ਕੁ ਦੁੱਧ ਵਾਲੀ ਜੇ?
ਹਾਂਜੀ। ਇਹ ਵੱਡੀ ਜੇ ਹਰਪ੍ਰੀਤ ਜੀ ਫਾਰਮ ਤੋਂ ਲਈ ਜੇ, ਉਹ ਤਾਂ ਰਿਕਾਰਡ ਬੜਾ ਦੱਸਦੇ, ਉਹ ਤਾਂ 30 ਦੇ ਲਾਗੇ ਬੰਨੇ ਦੱਸਦੇ ਸੀ, ਦੁੱਧ ਚੋਣ ਦੀ ਰਹੀ ਹੈ।
ਠੀਕ ਆ।
ਤੇ ਹੁਣ ਬਾਕੀ ਵੇਖੋ ਗੱਭਣ ਆ, ਪਰਮਾਤਮਾ ਜਾਣਦਾ, ਪਰ ਆਪਾਂ 25 ਪਲੱਸ ਦੀ ਗਾਰੰਟੀ ਦੇ ਦਾਂਗੇ, ਜ਼ਿਆਦਾ ਨਹੀਂ ਗਰਮੀ ਹੈ।
ਬਾਕੀ ਇਹ ਆ ਵੀ ਇਹ ਦਿਖਣ ਦੇ ਆ ਵੀ ਆਈ ਸਾਂਭ ਵਾਲੇ ਘਰੋਂ ਆ।
ਆਈ ਸਾਂਭ ਵਾਲੀ ਰਾਜੀ ਵੇਖੋ, ਪਿੱਠ ਪੂੜਾ ਵੇਖੋ, ਮਈਆਂ ਵਰਗਾ ਚੌੜਾ ਵਾ।
ਨਿਸ਼ਾਨੀਆਂ ਦੁੱਧ ਵਾਲੀਆਂ ਚੰਗੀਆਂ, ਮਿਲਕ ਵੇਨ ਵੀ ਚੰਗੀ ਆ ਤੇ
ਆਹ ਥਣ ਤੇ ਜੇ ਬਹੁਤ ਵਧੀਆ ਲੇਵਾ ਲੂਆ ਕੱਢਣਾ ਆ, ਥਣ ਇਹਨੇ ਵਿੱਥੀਆਂ ਤੇ ਖੜਨੇ, ਜਦੋਂ ਭਰਿਆ ਨਾ ਕੱਲਾ ਕੱਲਾ ਥਣ ਹੋਣਾ ਜੇ।
ਖੋਲੋ ਹਾਂ ਫਿਰ ਤੋਰ ਦਈਏ ਇਹਨਾਂ ਨੂੰ। ਦੇਣ ਜੇ ਕੁਛ ਇਹ ਵੀ ਖੜਦੀ ਆ।
ਇਹਨੂੰ 10 12 ਲੈ ਜਾਏਗੀ। ਪੂਰੀ ਰਾਜੀ ਰੂਜੀ ਜੇ। ਆ ਦੇਖੋ ਫੇਸ ਕੁਆਲਿਟੀ ਚੈੱਕ ਕਰੋ, ਪੂਰੀ ਰਾਜੀ ਹੈ, ਪ੍ਰਿੰਟ ਪ੍ਰਿੰਟ ਬੂਥੀ ਬਾਥੀ ਬਹੁਤ ਚੰਗੀ ਹੈ।
ਸਾਂਭੀ ਕਿਸੇ ਵੀਰ ਨੇ ਚੰਗੀ ਰੀਝ ਨਾਲ ਵਾ। ਅੱਜ ਗਾਵਾਂ ਸਾਰੀਆਂ ਜਿਹੜੀਆਂ ਵੱਡੀਆਂ ਵਾ, ਸਾਰੀਆਂ ਹੀ ਚੰਗੇ ਕੱਦ ਕਾਠ ਵਾਲੀਆਂ ਤੇ ਹੈਗੀਆਂ ਵੀ ਸੂਈਆਂ, ਤੇ ਅੱਜ ਇੱਕ ਕੁਛ ਲਾਗੇ ਚਿੱਕੜ ਵੀ ਆ, ਜਗ੍ਹਾ ਦਾ ਥੋੜਾ ਜਿਹਾ ਵਾਧਾ ਘਾਟਾ ਚੱਲਣ ਡਿਆ ਅੱਜ। ਬਾਕੀ ਕੋਈ ਵੀਰ ਇੱਥੇ ਆਣ ਕੇ ਚੰਗੀ ਤਰ੍ਹਾਂ ਵੇਖ ਕੇ ਖੜੇ।
ਪੂਰੇ ਕੱਦ ਕਰ ਪਿੱਠ ਪੂੜਾ ਵੇਖੋ ਹਰਪ੍ਰੀਤ ਜੀ ਕਿੰਨਾ ਚੌੜਾ ਦਾ ਦਿਖਾਓ।
ਹਾਂਜੀ,
ਆ ਮਈਆਂ ਵਰਗਾ ਪਿੱਠ ਪੂੜਾ ਚੌੜਾ ਪੱਧਰਾ ਸਿੱਧਾ ਉੱਤੋਂ। ਬਾਕੀ ਹੈ ਵੀ ਠੰਡੀ ਧੀਰੀ ਜੇ।
ਲੈ ਜਾ,
ਫੇਸ ਕੁਆਲਿਟੀ ਦਿਖਾਓ, ਪੂਰੀ ਗੁੰਦਵੀਂ ਆ, ਗੱਡੀ ਗੁੱਡੀ ਵਾਲੀ ਹੈ, ਗੁਜਰਾਤ ਜਾਣ ਵਾਲੀ ਹੈ।
ਲੈ ਜਾ। ਹਾਂਜੀ ਹਾਂਜੀ, ਚੰਗੀ ਰੀਝ ਨਾਲ ਸਾਂਭੀ ਆ ਕਿਸੇ ਵੀਰ ਨੇ ਜਿੰਨੇ ਵੀ ਸਾਂਭੀ ਆ। ਬਾਕੀ ਹਵਾਨਾ ਜੇ ਇਹਨੇ ਭਰਨਾ, ਚੰਗੀਆਂ ਢਿੱਲਾਂ ਢੁੱਲਾਂ ਵਾ ਹਵਾਨੇ। ਤੇ ਇਹਦਾ ਫਿਰ ਕਿੰਨਾ ਮੁੱਲ ਰੱਖ ਦਈਏ ਵੀਰ ਜੀ?
ਹਾਂਜੀ,
ਇਹਦਾ ਮੁੱਲ?
ਇਹਦਾ ਮੁੱਲ ਤੇ ਵੇਖੋ ਤਿਆਰ ਹੋਈ ਹੈ, 80 85 ਦਾ ਮਾਲ ਹੈਗਾ ਜੀ।
ਹਾਂਜੀ
ਇਸ ਟਾਈਮ ਕੱਚੇ ਦੇ ਹਿਸਾਬ ਨਾਲ ਜਿਹੜਾ 10 ਕੁ ਦਿਨ 12 ਦਿਨ ਸਾਂਭਣੀ ਪੈਣੀ ਹੈ, ਉਸ ਹਿਸਾਬ ਨਾਲ ਜਾਇਜ਼ ਮੁੱਲ ਦਾ ਕਰਾਂਗੇ।
ਹਾਂਜੀ।
ਮੁੱਲ 65,000 ਜੇ, 60,000 ਚ ਦੇ ਦਾਂਗੇ।
ਅੱਛਾ, 60,000 ਦੇ ਦੋਗੇ।
60,000।
ਬਾਕੀ ਇਹ ਆ ਵੀ ਜਿਹੜੇ ਸ਼ੌਂਕ ਰੱਖਦੇ ਆ ਇਹੋ ਜਿਹੀਆਂ ਗਾਵਾਂ ਰੱਖਣ ਦਾ, ਪਰਖਿਆ ਜਿੰਨਾ ਮੇਨ ਗੱਲ ਇਹ।
ਜਿਹਨੂੰ ਪਰਖਿਆ ਹਰਪ੍ਰੀਤ ਜੀ ਉਹਨੇ ਵੇਖ ਕੇ ਉਹਨੇ ਰੁਪਈਏ ਲਾਉਣੇ ਆ, ਜਿਹਨੂੰ ਮੇਰੇ ਵਰਗੇ ਨੂੰ ਨਹੀਂ ਪਤਾ ਉਹਦੇ ਵਾਸਤੇ ਮਹਿੰਗੀ ਆ।
ਹਾਂਜੀ ਹਾਂਜੀ। ਚਲੋ ਤੁਸੀਂ ਵੀ ਰੁਪਈਏ ਲਾ ਕੇ ਲਿਆਏ ਜੇ।
ਹਾਂ, ਨਹੀਂ ਨਹੀਂ, ਫਿਰ ਵੀ ਚਲੋ ਗੱਲ ਆ ਇੱਕ, ਜਿਹਨੂੰ ਪਰਖਿਆ, ਸਾਨੂੰ ਪਰਖਿਆ ਤਾਂ ਅਸੀਂ ਰੁਪਈਏ ਲਾਏ ਆ।
ਹਾਂਜੀ ਹਾਂਜੀ
ਜਿਹਨੂੰ ਨਹੀਂ ਪਰਖ ਉਹਦੇ ਵਾਸਤੇ ਕੋਈ ਗੁੱਸਾ ਨਹੀਂ, ਉਹਦੇ ਵਾਸਤੇ 10,000 ਦੀ ਵੀ ਮਹਿੰਗੀ ਆ।
ਹਾਂਜੀ ਹਾਂਜੀ।
ਠੀਕ ਨੀ?
ਠੀਕ ਹੈ ਜੀ।
ਬਾਕੀ ਚੀਜ਼ ਦੀ ਕੁਆਲਿਟੀ ਆ।
ਹਾਂਜੀ ਹਾਂਜੀ ਹਾਂਜੀ।
ਆ ਲੇਵਾ ਵੇਖੋ, ਜਿਹੜੇ ਢਿੱਲਾਂ ਭਰਨੀਆਂ ਨੇ ਮੱਛੀ ਨੇ, ਕਿੱਥੇ ਲਿਆਉਣਾ ਲੇਵਾ ਇਹਨੇ। ਆ ਝਾੜ ਦਿਖਾਓ,
ਅਜੇ ਆਹ ਸਾਰਾ ਹਵਾਨਾ ਭਰਨਾ ਵਾ ਜਿਹੜਾ ਇਹਨੇ।
ਠੀਕ ਹੈ, ਤੇ ਹੁਣ ਇੱਕ ਆਹ ਕਾਲੀ ਗਾਂ ਰਹਿ ਗਈ ਆ, ਇਹ ਵੀ ਦਿਖਾ ਦੀ।
ਇਹ ਗਿਫਟ ਹੀ ਹੈ ਜੀ।
ਇਹਨਾਂ ਕਿੰਨਾ ਚਿਰ ਹੋ ਗਿਆ ਇਸ ਸੂਈ ਨੂੰ?
ਇਹ ਹਰਪ੍ਰੀਤ ਜੀ ਆਪਾਂ ਪਿਛਲੀ ਵੀਡੀਓ 'ਚ ਪਾਈ ਸੀ।
ਅੱਛਾ।
ਪਿਛਲੀ ਵੀਡੀਓ 'ਚ ਗੱਭਣ ਆ, ਮੇਰਾ ਵੀਰ ਕੋਈ ਕੱਢ ਕੇ ਚੈੱਕ ਕਰ ਸਕਦਾ।
ਅੱਛਾ।
ਪਿਛਲੀ ਵੀਡੀਓ ਵਿੱਚ ਆਪਾਂ ਗੱਭਣੀ, ਮੁੱਲ ਇਹਦਾ ਮੇਰੇ ਖਿਆਲ 42-43 ਹਜ਼ਾਰ ਪਾਇਆ ਹੈ।
ਠੀਕ ਹੈ।
ਹਾਂਜੀ, ਆਪਾਂ ਵੇਚਤੀ ਸੀ ਗੱਭਣ।
ਹਾਂਜੀ।
ਤੇ ਵੀਰ ਆਪਣੇ ਕੋਲ ਲੈ ਗਏ ਸੀ, ਜਿੱਦਾਂ ਡੇਰੇ ਡੇਰਿਆਂ ਚੋਣ ਵਾਲੇ ਖੜਦੇ ਨਾ।
ਹਾਂਜੀ ਹਾਂਜੀ।
ਹਾਂਜੀ, ਤੇ ਉਹਨਾਂ ਖੜੀ ਤੇ ਉਹਨਾਂ ਬੱਚਾ ਥੱਲੇ ਨੀਚੇ ਛੱਡਦੇ ਇਹਦੇ। ਠੀਕ ਹੈ ਜੀ।
ਅੱਛਾ।
ਸੂਈ ਦੀ ਬਿਲਕੁਲ ਪ੍ਰੋਪਰ ਸੂਈ ਹੈ, ਕਿਉਂਕਿ ਗੱਭਣ ਦੀ ਵੀਡੀਓ ਕੱਢ ਲਿਆ ਅੰਦਾਜ਼ਾ ਆਪ ਹੀ ਹੋ ਜਾਂਦਾ ਕਿਉਂਕਿ ਸੂਈ।
ਆਹੋ, ਜਦੋਂ ਆਪਾਂ ਗੱਬਨ ਦੀ ਵੀਡੀਓ ਆਪਣੇ ਚੈਨਲ ਤੇ ਪਈ ਆ।
ਹਾਂਜੀ, ਮੈਂ ਤੁਹਾਡੇ ਚੈਨਲ ਤੇ ਪਈ ਆ।
ਕਿੰਨੇ ਕੁ ਤਰੀਕ ਦੇ ਲਾਗੇ ਬੰਨੇ ਪਈ ਜੀ?
3-4 ਤਰੀਕ ਦੇ ਲਾਗੇ ਬੰਨੇ, ਉਦੋਂ 10-12 ਦਿਨ ਖੜਦੀ ਸੀ ਤੇ ਸੂਈ ਨੂੰ ਸਾਰੇ ਹਜੇ ਕੋਈ 12-13 ਦਿਨ ਹੋਏ ਆ।
ਠੀਕ ਆ, ਤੇ ਅੱਜ ਹੁਣ ਜਿਹੜੀ ਆ 25 ਤਰੀਕ ਆ।
ਹਾਂ, 25 ਤਰੀਕ ਆ, ਮੈਂ ਦੁਪਹਿਰੇ ਲਿਆਂਦੀ ਸੀ ਇਹਨਾਂ ਕੋਲ।
ਮਤਲਬ ਕਿ 20 ਕੁ ਦਿਨ ਪਹਿਲਾਂ ਦੀ ਇਹਦੀ ਵੀਡੀਓ ਪਈ ਗੱਬਨ ਦੀ।
ਹਾਂਜੀ, ਪਈ ਹੈ ਜੀ, ਚੈੱਕ ਕਰ ਸਕਦੇ ਜੀ।
ਠੀਕ ਆ।
ਇਹ ਸੂਈ ਨੂੰ ਕੋਈ ਹੋ ਗਏ ਨੇ ਮੇਰੇ ਖਿਆਲ 'ਚ 15 ਕੁ ਤਰੀਕ ਦੀ ਸੂਈ ਹੈ ਨਾ, ਕੋਈ 14-15 ਦੀ।
ਅੱਛਾ।
ਅੱਜ ਕਿੰਨੀ ਤਰੀਕ ਹੋ ਗਈ? 10-12 ਦਿਨ ਹੋ ਗਏ ਨੇ ਇਹਨੂੰ ਸੂਈ ਨੂੰ।
ਠੀਕ ਆ।
ਠੀਕ ਹੈ ਜੀ। ਆਹ ਮਗਰ ਇਹਦੇ ਵੱਛਾ ਜੀ, ਵੱਛਾ ਥੱਲੇ ਨਹੀਂ ਪਾਉਂਦੇ ਉਹ।
ਅੱਛਾ।
ਤੇ ਦੁੱਧ ਜਿਹੜਾ ਇਸ ਟਾਈਮ ਉਹਨਾਂ ਦੇ ਦੱਸਣ ਮੁਤਾਬਕ ਸੀ ਦੁੱਧ ਉਹਨਾਂ ਕੋਲ 8 ਕਿਲੋ ਕਹਿੰਦੇ।
ਅੱਛਾ।
ਠੀਕ ਹੈ ਜੀ। ਤੇ ਆਪਾਂ 6 ਕਿਲੋ ਦੱਸਾਂਗੇ, ਕਿਉਂਕਿ ਮੈਂ ਚੋਈ ਨਹੀਂ ਆ, ਮੈਂ ਹੁਣ ਲਿਆਂਦੀ ਦੁਪਹਿਰਾਂ ਨੂੰ।
ਅੱਛਾ। ਅੱਜ ਹੀ ਆਈ ਆ?
ਹਾਂਜੀ, ਅੱਜ ਹੀ ਆ, ਦੋਵੇਂ ਅੱਜ ਹੀ ਆਈਆਂ।
ਠੀਕ ਆ।
ਤੇ ਇਸ ਕਰਕੇ ਹੋਏ ਭਾਵੇਂ 8 ਹੀ, ਆਪਾਂ 6 ਕਿਲੋ ਦੱਸਾਂਗੇ।
ਠੀਕ ਆ।
ਬਾਕੀ ਵੈੜ ਦੂਜਾ ਸੂਆ ਪ੍ਰੋਪਰ ਆ, ਠੰਡੀ ਧੀਰੀ ਆ ਵੀ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਹਾਂਜੀ, ਦੁੱਧ ਵੇਖੋ ਸਾਂਭ ਤੇ ਜੀ 10-12 ਕਿਲੋ ਚੋਣਾ ਚਾਹੀਦਾ ਦੁੱਧ ਨੂੰ।
ਇਹ ਕਿੰਨਾ ਕੁ ਦੁੱਧ ਚਵਾਈ ਜਾਊ? ਬਾਕੀ ਜਿੱਦਾਂ ਕੱਦ ਕਾਠ ਆ, ਹੈਗੀ ਸੱਜਰ ਆ, ਬਾਕੀ ਇਹਨਾਂ ਦੇ।
ਬਿਲਕੁਲ ਤਾਜ਼ੀ ਹੈ, ਕਿਉਂਕਿ ਇਸ ਚੀਜ਼ ਦਾ ਆਪਾਂ ਉੱਦਾਂ ਡੰਗਰ ਲੈਂਦੇ ਨਹੀਂ, ਤੁਹਾਨੂੰ ਪਤਾ ਮੈਂ ਬਾਹਰੋਂ ਸੂਆ ਬਹੁਤ ਘੱਟ ਲਵਾਂ, ਜੀ ਚੀਜ਼ ਦਾ ਪਤਾ ਉਹ ਹੀ ਲੈਂਦਾ ਕਿਉਂਕਿ ਆਪਣੇ ਕੋਲੋਂ ਖੜੀ ਹੈ।
ਹਾਂਜੀ ਹਾਂਜੀ, ਕਿਉਂਕਿ ਇਹਦਾ ਪ੍ਰੋਪਰ, ਕਿਉਂਕਿ ਇਹਦੀ ਵੀਡੀਓ ਆਪਾਂ ਗੱਬਨ ਦੀ ਵੀ ਪਾਈ ਆ।
ਹਾਂਜੀ, ਕਿਉਂਕਿ ਉਹਨਾਂ ਨੂੰ ਥੋੜੀ ਦੁੱਧ ਜ਼ਿਆਦੇ ਵਾਲੀ ਚਾਹੀਦੀ ਤੇ ਉਹ ਫਿਰ ਮੇਰੇ ਕੋਲ ਵੱਡੀ ਗਾਂ ਲੈ ਗਏ।
ਠੀਕ ਹੈ ਜੀ, ਤੋਰੋ ਫਿਰ ਇਹਨਾਂ ਨੂੰ।
ਹਾਂਜੀ, ਹਾਂ,
ਉਤਰਾ ਇਹ ਆ ਵੀ ਚਲੋ ਸੋਹਣੀ ਵੈੜ ਆ, ਕੱਦ ਕਾਠ ਵੀ ਚੰਗਾ ਉੱਚਾ ਵਾ।
ਸੋਹਣੀ ਹੈ ਮੇਰਾ ਹਰਪ੍ਰੀਤ ਜੀ। ਇਸ ਟਾਈਮ ਜਿੰਨਾ ਕੁ ਆਪਾਂ ਦੱਸਿਆ ਉਨਾ ਕੁ ਹੈਗਾ ਵਾ, ਬਾਕੀ ਕਿਸੇ ਦੀ ਸਾਂਭ ਕੋਈ ਵਧਾ ਲੇ ਘਟਾ ਲੇ, ਕਹਿ ਨਹੀਂ ਸਕਦੇ।
ਹਾਂਜੀ ਹਾਂਜੀ।
ਅਸੀਂ ਉਨੇ ਕੁ ਦੁੱਧ ਦੇ ਹਿਸਾਬ ਨਾਲ ਪੈਸੇ ਲੈਣੇ ਆ। ਗਾਂ ਤਾਜ਼ੀ ਸੂਈ ਹੈ। ਮੇਨ ਗੱਲ ਹੈ ਤੁਹਾਨੂੰ ਉਦੋਂ ਦੱਸੀ ਕਿ ਠੰਡੀ ਧੀਰੀ ਗਾਂ ਪੂਰੀ, ਹਾਂ, ਪੂਰੀ ਸੀਲ।
ਬਾਕੀ ਇਹਦੀ ਗੱਬਨ ਦੀ ਕੱਚੀ ਦੀ ਵੀਡੀਓ ਆਪਾਂ ਪਾਈ ਹੈ 20 ਕੁ ਦਿਨ ਪਹਿਲਾਂ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਛੋਟਾ ਜਿਹਾ ਹੀ ਜੇ, ਉਦੋਂ ਅਸੀਂ 42-43 ਹਜ਼ਾਰ ਦੀ ਦਿੱਤੀ ਸੀ।
ਹਾਂਜੀ।
ਹਾਂਜੀ, ਹੁਣ ਇਹਦਾ ਜਿਹੜਾ ਮੁੱਲ ਕਰਨਾ ਵਾ ਕੋਈ 30 ਨਹੀਂ, ਕੋਈ 35 ਨਹੀਂ, ਮੁੱਲ ਇਹਦਾ 25,000 ਕਰਾਂਗੇ, ਬਿਲਕੁਲ ਜਾਇਜ਼ ਹੈ, ਕਰ ਦਾਂਗੇ, ਕੋਈ ਗੱਲ ਨਹੀਂ।
ਅੱਛਾ। ਅੱਛਾ, ਤੇ ਵਿੱਚੋਂ ਛੋਟ ਛਾੜ ਮੌਕੇ ਤੇ ਹੋਰ ਕਰ। ਬਾਕੀ ਇਹ ਆ ਵੀ ਹੈਗੀ ਆ ਸੱਜਰ ਆ, ਸਾਂਭ ਕਰੇ ਕੋਈ।
ਬਿਲਕੁਲ ਤਾਜ਼ੀ ਹੈ ਜੀ, 100% ਤਾਜ਼ੀ ਹੈ, ਕੋਈ ਚੰਗੀ ਸਾਂਭ ਕਰ ਲੇਗਾ। ਹਜੇ ਮੈਲੇ ਤੇ ਵੀ ਨਹੀਂ ਆਈ ਮੇਰੇ ਹਿਸਾਬ ਨਾਲ, ਹਜੇ ਤਾਜ਼ੀ ਆ, ਉੱਦਾਂ ਗਿੱਲਾ ਜਿਹਾ ਗੰਦ ਜਿਹਾ ਡਈ ਮਾਰਨਾ ਉਹਦੇ ਸਾਰੇ ਆਹ ਥੱਲੇ ਦਿਖਾ ਦਿਓ, ਗੰਦਾ ਜਿਹਾ ਮੈਲਾ ਡੇ ਵੀ ਮਾਰ।
ਤੇ ਹਾਂਜੀ ਹਾਂਜੀ। ਅਜੇ ਆ ਇਸ ਤਰ੍ਹਾਂ ਹੀ ਆ ਜਿਹੜਾ ਦਹੀਂ ਇਸ ਤਰ੍ਹਾਂ ਦਾ ਦਹੀਂ ਕਰਨਾ ਜੀ। ਠੀਕ ਹੈ, ਤੇ ਬਾਕੀ ਕੋਈ ਵੀਰ ਆਪਣੀ ਸਮਝਣਾ ਵੇਖ ਕੇ ਖੜਾ।
ਆਪਣੀ ਸਮਝ ਨਾਲ ਮੇਰਾ ਵੀਰ ਜਿੰਨੇ ਵੀ ਲੈਣੀ ਆ, ਤਿੰਨ ਸੂਈਆਂ ਵਾ, ਇੱਕ ਗੱਭਣ ਆ, ਤਿੰਨ ਸੂਈਆਂ ਆਪਣੀਆਂ, ਦੋ ਡੰਗ ਤਿੰਨ ਡੰਗ ਤਸੱਲੀ ਕਰ ਲਓ।
ਹਾਂਜੀ। ਠੀਕ ਹੈ।
ਠੀਕ ਹੈ ਜੀ, ਜੋ ਸਾਡੇ ਘਰੇ ਹੈਗਾ ਆਪਾਂ ਦੱਸਤਾ ਵਾ, ਬਾਕੀ ਆਪਣੀ ਸਾਂਭ ਆ, ਤਸੱਲੀ ਆਪਣੀ ਕਰੋ, ਜੋ ਚੰਗਾ।
ਠੀਕ ਹੈ, ਬਾਕੀ ਆਪਣੀ ਤਸੱਲੀ ਕਰਕੇ ਆਪਣੀ ਸਮਝਣਾ ਵੇਖ ਕੇ ਖੜਾ।